ਪਹਿਲਾ ਸਥਾਨ ਆਪਾਂ ਪਰਮੇਸ਼ਰ ਨੂੰ ਦੇਣਾ, ਬਾਕੀ ਕੰਮ ਆਪਾਂ ਬਾਅਦ 'ਚ ਕਰਨੇ ਆ, ਉਹ ਤਾਂ ਹੁੰਦੇ ਹੀ ਰਹਿਣਗੇ। ਹਾਲੇਲੂਇਆ। ਉਹ ਤਾਂ ਕੰਮਾਂ ਨੇ ਨਹੀਂ ਮੁੱਕਣਾ, ਆਪਾਂ ਮੁੱਕ ਜਾਣਾ। ਤੇ ਕਿਉਂ ਨਾ ਜਿੰਨੀ ਆਪਣੀ ਜ਼ਿੰਦਗੀ ਆਪਾਂ ਪਰਮੇਸ਼ਰ ਦੇ ਲੇਖੇ ਲਾਈਏ, ਉਹਨੂੰ ਆਪਾਂ ਦੇਈਏ ਆਪਣ ਜਿਹਨੇ ਆਪਾਂ ਨੂੰ ਜੀਵਨ ਦਿੱਤਾ ਵੈ। ਹਾਲੇਲੂਇਆ। ਪਰਮੇਸ਼ਰ ਆਪਾਂ ਨੂੰ ਕੀ ਕੁਛ ਦਿੰਦਾ, ਆਪਾਂ ਤਾਂ ਧੰਨਵਾਦ ਵੀ ਨਹੀਂ ਉਹਦਾ ਕਰਦੇ। ਸੁਬਾਹ ਤੋਂ ਲੈ ਕੇ ਆਪਣੀਆਂ ਹਰ ਇੱਕ ਜ਼ਰੂਰਤਾਂ ਨੂੰ ਪੂਰੀਆਂ ਪਰਮੇਸ਼ਰ ਕਰਦਾ ਵੈ, ਤੇ ਆਪਾਂ ਤਾਂ ਉਹਦਾ ਇੱਕ ਜ਼ੁਬਾਨ ਦੇ ਨਾਲ ਧੰਨਵਾਦ ਵੀ ਨਹੀਂ ਕਰਦੇ। ਕਰਨਾ ਕਰਦੇ ਕਿ ਨਹੀਂ ਕਰਦੇ? ਨਹੀਂ ਕਰਦੇ। ਹਾਲੇਲੂਇਆ। ਇੱਕ ਇੱਕ ਚੀਜ਼ ਦਾ ਧੰਨਵਾਦ ਕਰਨਾ। ਸੁਬਾਹ ਜਦੋਂ ਉੱਠਦੇ ਉਦੋਂ ਧੰਨਵਾਦ ਕਰਿਆ ਕਰੋ, ਜਦੋਂ ਮੰਜੇ ਤੋਂ ਆਪਾਂ ਉੱਠ ਕੇ ਬਹਿ ਜਾਂਦੇ ਹਾਂ, ਧੰਨਵਾਦ ਪਰਮੇਸ਼ਰ, ਤੂੰ ਰਾਤ ਮੈਨੂੰ ਸੁੱਖਾਂ 'ਚ ਮੇਰੀ ਰਾਤ ਕੱਢੀ, ਮੈਂ ਰੱਜ ਕੇ ਸੁੱਤਾ, ਤੂੰ ਮੈਨੂੰ ਅੱਜ ਦਾ ਦਿਨ ਦਿਖਾਇਆ। ਹਾਲੇਲੂਇਆ। ਕਈ ਇਹੋ ਜਿਹੇ ਲੋਕ ਆ ਜਿਨ੍ਹਾਂ ਨੂੰ ਦਿਨ ਨਹੀਂ ਨਸੀਬ ਹੁੰਦਾ, ਉਹ ਰਾਤ ਨੂੰ ਹੀ ਮੁੱਕ ਜਾਂਦੇ ਪਏ ਪਏ। ਧੰਨਵਾਦ ਕਰਿਆ ਕਰੋ, ਇੱਥੋਂ ਸ਼ੁਰੂਆਤ ਕਰਿਆ ਕਰੋ। ਫਿਰ ਉੱਠ ਕੇ ਕਿਹਾ ਕਰੋ, ਪਰਮੇਸ਼ਰ ਜੀ ਮੇਰੀ ਜ਼ੁਬਾਨ 'ਤੇ ਤੇਰਾ ਕਬਜ਼ਾ ਹੋਵੇ, ਮੇਰੀਆਂ ਅੱਖਾਂ 'ਤੇ ਤੇਰਾ ਕਬਜ਼ਾ ਹੋਵੇ, ਮੇਰੇ ਮੂੰਹ 'ਤੇ ਤੇਰਾ ਕਬਜ਼ਾ ਹੋਵੇ, ਮੇਰੇ ਦਿਲ 'ਚ ਤੇਰਾ ਕਬਜ਼ਾ ਹੋਵੇ। ਹਾਲੇਲੂਇਆ। ਇਹਨਾਂ ਚਾਰਾਂ ਚੀਜ਼ਾਂ ਤੋਂ ਮੈਂ ਕਿਸੇ ਦਾ ਬੁਰਾ ਨਾ ਕਰਾਂ, ਕਿਸੇ ਨੂੰ ਮੈਂ ਮੂੰਹ ਦੇ ਨਾਲ ਗਾਲ ਨਾ ਕੱਢਾਂ, ਅੱਜ ਮੈਂ ਕੋਈ ਗਲਤ ਨਾ ਵੇਖ ਲਵਾਂ ਇਹੋ ਜਿਹਾ ਕੁਛ, ਮੇਰੇ ਹੱਥ ਕਿਸੇ ਦਾ ਬੁਰਾ ਨਾ ਕਰਨ, ਕਿ ਮੈਂ ਕਿਸੇ ਤੋਂ ਰਿਸ਼ਵਤ ਨਾ ਲਵਾਂ, ਕਿ ਦੋ ਨੰਬਰ ਦਾ ਪੈਸਾ ਨਾ ਕਮਾਵਾਂ, ਮੇਰੇ ਦਿਲ ਦੇ ਕੋਈ ਕਿਸੇ ਦਾ ਕਿਸੇ ਲਈ ਕੋਈ ਬਦਦੁਆ ਨਾ ਨਿਕਲੇ। ਹਾਲੇਲੂਇਆ। ਇਹ ਮੰਗਿਆ ਕਰੋ ਪਰਮੇਸ਼ਰ ਤੋਂ। ਇੱਕ ਇੱਕ ਕੰਮ ਜਦੋਂ ਆਪਾਂ ਸੱਚਮੁੱਚ ਉੱਠ ਕੇ ਕਰਦੇ ਨੇ, ਪਰਮੇਸ਼ਰ ਧੰਨਵਾਦ ਕਰਿਆ ਕਰੋ। ਹਾਲੇਲੂਇਆ। ਜੇ ਨਹਾਉਣ ਲੱਗੇ ਤਾਂ ਪਾਣੀ ਦਾ ਧੰਨਵਾਦ ਪਰਮੇਸ਼ਰ ਦਾ ਕਰ, ਧੰਨਵਾਦ ਪਰਮੇਸ਼ਰ ਤੂੰ ਪਾਣੀ ਦਾ ਇੰਤਜ਼ਾਮ ਕੀਤਾ, ਤੂੰ ਮੈਨੂੰ ਬੁੱਧੀ ਦਿੱਤੀ, ਮੈਂ ਆਪਦੇ ਆਪ ਨਹਾਈ ਜਾਂਦਾ। ਕਈਆਂ ਦੇ ਜਿਹਨਾਂ ਦੀ ਬੁੱਧੀਆਂ ਨਹੀਂ, ਉਹ ਨਹਾਉਂਦੇ ਵੀ ਨਹੀਂ ਹੋਣਗੇ। ਹਾਲੇਲੂਇਆ। ਇਸ ਤਰ੍ਹਾਂ ਪਰਮੇਸ਼ਰ ਤੋਂ ਆਪਾਂ ਮੰਗਣਾ ਇੱਕ ਇੱਕ ਕੰਮ। ਜਦੋਂ ਚਾਹ ਪੀਂਦੇ ਉਦੋਂ ਧੰਨਵਾਦ ਕਰਿਆ ਕਰੋ, ਪਰਮੇਸ਼ਰ ਤੂੰ ਮੇਰਾ ਚਾਹ ਦਾ ਇੰਤਜ਼ਾਮ ਕੀਤਾ, ਪਰਮੇਸ਼ਰ ਤੂੰ ਮੇਰਾ ਰੋਟੀ ਦਾ ਇੰਤਜ਼ਾਮ ਕੀਤਾ, ਤੂੰ ਮੇਰੇ ਕੱਪੜਿਆਂ ਦਾ ਇੰਤਜ਼ਾਮ ਕੀਤਾ, ਤੂੰ ਮੇਰਾ ਕਾਰੋਬਾਰ ਮੇਰੇ ਲਈ ਖੋਲ੍ਹ ਕੇ ਦਿੱਤੇ। ਇੱਕ ਇੱਕ ਚੀਜ਼ ਦਾ ਧੰਨਵਾਦ ਕਰਿਆ ਕਰੋ, ਧੀਆਂ ਪੁੱਤਾਂ ਲਈ ਕਰਿਆ ਕਰੋ, ਪਰਮੇਸ਼ਰ ਤੂੰ ਮੈਨੂੰ ਦਿੱਤੇ ਆ, ਪਰਮੇਸ਼ਰ ਜੀ ਮੈਨੂੰ ਪਤਾ ਤੂੰ ਮੈਨੂੰ ਦਿੱਤੇ ਆ, ਤੂੰ ਉਹਨਾਂ ਨੂੰ ਬੁੱਧੀ ਵੀ ਦੇਵੇਂਗਾ, ਤੈਨੂੰ ਅੱਗੇ ਵੀ ਲੈ ਕੇ ਜਾਵੇਂਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਦਾ ਆਪਾਂ ਧੰਨਵਾਦ ਤਾਂ ਕਰਦੇ ਹੀ ਨਹੀਂ ਗੇ, ਉਹਨਾਂ ਦਾ ਆਪਣੇ ਕੋਲ ਟਾਈਮ ਹੀ ਹੈ ਨਹੀਂ ਧੰਨਵਾਦ ਕਰਨ ਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਪਰਮੇਸ਼ਰ ਨੂੰ ਦਿਲ ਦੇ ਵਿੱਚ ਵਸਾਉਣਾ, ਬਾਕੀ ਕੰਮ ਬਾਅਦ 'ਚ ਕਰਨੇ ਹੈ। ਜੇ ਸੱਚਮੁੱਚ ਆਪਾਂ ਪਰਮੇਸ਼ਰ ਦਾ ਲੜ ਫੜ ਲਿਆ, ਫਿਰ ਪੁਰਾਣੀਆਂ ਗੱਲਾਂ ਸਾਰੀਆਂ ਭੁੱਲ ਜਿਆ ਕਰੋ। ਹਾਲੇਲੂਇਆ। ਉਹ ਛੱਡ ਦਿਆ ਕਰੋ ਜੋ ਆਪਾਂ ਪਹਿਲਾਂ ਕੰਮ ਕਰਦੇ ਸੀ। ਨਵੀਂ ਜ਼ਿੰਦਗੀ ਦਿੱਤੀ ਹੈ ਪਰਮੇਸ਼ਰ ਦੇ ਨਵੇਂ, ਹਰ ਰੋਜ਼ ਆਪਾਂ ਨੂੰ ਪਰਮੇਸ਼ਰ ਨਵਾਂ ਦਿਨ ਦਿੰਦਾ, ਨਵੇਂ ਬਲ ਦੇ ਨਾਲ ਭਰਦਾ ਵੈ। ਹਾਲੇਲੂਇਆ। ਕੰਮਾਂ ਕੰਮਾਂ ਪਿੱਛੇ ਨਹੀਂ ਜਾਣਾ, ਪਹਿਲਾਂ ਪਰਮੇਸ਼ਰ ਤੋਂ ਉਹਦਾ ਧੰਨਵਾਦ ਜ਼ਰੂਰੀ ਹੈ। ਜਦੋਂ ਆਪਾਂ ਸੱਚਮੁੱਚ ਤੰਦਰੁਸਤੀ ਉਹਨੇ ਆਪਾਂ ਨੂੰ ਦੇ ਦਿੱਤੀ, ਉਦੋਂ ਆਪਾਂ ਕੰਮ ਵੀ ਵਾਧੂ ਕਰ ਲਾਂਗੇ। ਹਾਲੇਲੂਇਆ। ਜੇ ਆਪਾਂ ਉਹਦਾ ਧੰਨ ਧੰਨਵਾਦ ਵੀ ਨਾ ਕੀਤਾ, ਫਿਰ ਕੰਮ ਵੀ ਨਾ ਕੀਤਾ, ਫਿਰ ਉਹਦਾ ਫਾਇਦਾ ਵੀ ਕੀ ਹੋਇਆ? ਇਸ ਤਰ੍ਹਾਂ ਕਰਕੇ ਜੇ ਤਾਂ ਸੱਚਮੁੱਚ ਪਰਮੇਸ਼ਰ ਨੂੰ ਆਪਾਂ ਗ੍ਰਹਿਣ ਕਰ ਲਿਆ, ਮੁਕਤੀ ਦਾ ਦਾਤਾ ਗ੍ਰਹਿਣ ਕੀਤਾ ਵੈ, ਤੇ ਫਿਰ ਆਪਾਂ ਕੰਮ ਵੀ ਉਹਦੇ ਵਾਲੇ ਹੀ ਕਰਨੇ ਆ। ਕੁਛ ਹੋਈ ਜਾਵੇ, ਡੁੱਲੀ ਜਾਵੇ, ਵਿਗੜੀ ਜਾਵੇ, ਵਿਗੜ ਵੀ ਜਾਊ, ਕੋ ਡੁੱਲ ਵੀ ਜਾਊ, ਪਰਮੇਸ਼ਰ ਆਪੇ ਦੂਜੇ ਦਿਨ ਆਪਾਂ ਨੂੰ ਜ਼ਿਆਦਾ ਦੇ ਦਊਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਹਿਲਾਂ ਆਪਾਂ ਸਥਾਨ ਕਿਹਨੂੰ ਦੇਣਾ? ਪਰਮੇਸ਼ਰ ਨੂੰ ਦੇਣਾ। ਅੱਜ ਦਾ ਦਿਨ ਤਾਂ ਜਮਾਂ ਹੀ ਨਾ ਭੁੱਲਿਆ ਕਰੋ।
ਹਾਲੇਲੂਇਆ। ਇੱਕ ਦਿਨ ਤਾਂ ਉਹਨੂੰ ਦੇਣਾ ਹੀ ਦੇਣਾ ਵੈ, ਹਰ ਰੋਜ਼ ਹੀ ਆਪਾਂ ਉਹਦੇ ਅੱਗੇ ਤਾਂ ਬਹਿਣਾ ਹੀ ਬਹਿਣਾ ਵੈ। ਇਹ ਨਹੀਂ ਗਾ ਬਾਈਬਲ ਲਿਆਂਦੀ, ਉਹਨੂੰ ਝਾੜ ਪੂੰਝ ਕੇ ਝਾੜਦੇ ਵੀ ਨਹੀਂ, ਕਈ ਤੁਹਾਨੂੰ ਮਿੱਟੀ ਪਈ ਪਈ ਹੋਊਗੀ, ਉਹ ਇਹ ਨਹੀਂ ਆਪਾਂ ਕਰਨਾ, ਇਹਦੀ ਆਪਾਂ ਬੇਅਦਬੀ ਨਹੀਂ ਕਰਨੀ ਗੀ। ਹਾਲੇਲੂਇਆ। ਇਹ ਆਪਣਾ ਹਥਿਆਰ ਹੈ। ਕਈ ਹਥਿਆਰ ਚੁੱਕਦੇ ਨੇ ਜਦੋਂ ਸ਼ੈਤਾਨ ਨਾਲ ਕਿਸੇ ਨਾਲ ਲੜਨਾ ਹੁੰਦਾ, ਉਹ ਚੱਕ ਲੈਂਦੇ। ਆਪਣਾ ਇਹ ਹਥਿਆਰ, ਆਪਾਂ ਸ਼ੈਤਾਨ ਦੇ ਨਾਲ ਲੜਨਾ। ਹਾਲੇਲੂਇਆ। ਇਹ ਆਪਾਂ ਨੂੰ ਇਹਨੂੰ ਪੂੰਝ ਕੇ ਨਹੀਂ ਰੱਖਦੇ, ਇਹਨਾਂ ਨੂੰ ਪੜ੍ਹਨਾ ਵੀ ਹੈ। ਇਹਨੂੰ ਦਿਲ ਦੇ ਵਿੱਚ ਇੱਕ ਇੱਕ ਅੱਖਰ ਉਹਨੇ ਆਪਣੇ ਲਈ ਪਰਮੇਸ਼ਰ ਨੇ ਲਿਖਿਆ ਵਾ, ਇਹਨੂੰ ਦਿਲ ਦੇ ਵਿੱਚ ਵਸਾਉਣਾ ਹੈ ਆਪਾਂ। Hallelujah, hallelujah.